ਬਾਕੀ ਇਹ ਦੇਖ ਸਕਦੇ ਹੋ ਚੱਕੀ, ਇਹ ਪੁਰਾਣਾ ਸਿਸਟਮ ਤੇ ਆਪਾਂ ਨੂੰ ਕਲਚਰ ਜਿਹੜਾ ਖਤਮ ਕਰ ਲਿਆ ਨਾ ਪੰਜਾਬ ਦਾ, ਤੇ ਇਹ ਤੇ ਆਉਣਾ ਪੈਣਾ ਆਪਾਂ ਨੂੰ। ਤੇ ਇਹ ਚੱਕੀ ਦਾ ਠੰਡਾ ਆਟਾ ਜਿਹਨੂੰ ਆਪਾਂ ਕਹਿੰਦੇ ਆ, ਤੇ ਮੋਟਾ ਆਟਾ ਵੀ ਇਹਦਾ ਵਾ। ਜਿਹੜੀਆਂ ਹੁਣ ਮਸ਼ੀਨਾਂ ਆਪਣੀਆਂ ਆ ਗਈਆਂ ਨਾ, ਬੂਰਾ ਕੱਢੀ ਜਾਂਦੇ ਆ ਵਿੱਚੋਂ ਸਾਰਾ, ਤੇ ਉਹਦੇ ਕਰਕੇ ਆਪਾਂ ਕਹਿੰਦੇ ਆ ਵੀ ਹੁਣ ਪਚਦੀ ਨਹੀਂ ਰੋਟੀ ਖਾਧੀ ਹੋਈ। ਚਾਪ।
हाँ, इसको बोलते हैं हरो।
हरो, ये दूसरा है?
हाँ।
ये हरो है?
हरो था।
ये चाप?
हाँ, चाप, चाप।
ਚਾਬ, ਚਾਬ।
हाँ।
ਲੈ ਜਾ, ਲੈ ਜਾ। ਤੂੰ ਤਾਂ ਨਹੀਂ ਆਉਣਾ, ਅਸੀਂ ਤਾਂ ਆ ਗਏ ਨਾ। ਲੈ ਆ ਗਿਆ।
ਆ ਗਿਆ ਤੇ।
ਨਹੀਂ, ਹੁਣ ਤਾਇਆ ਜੀ ਚਲਾ ਗਿਆ, ਇਹ ਵੀ ਚਲੇ ਸਾਥ ਚਲਾ ਜਾਈ ਰਹਿਣਾ।
ਬਸ ਸਰਦਾਰ ਕੇ ਪੁੱਛ ਲੈਣਾ, ਉਹਨਾਂ ਨਾਲ ਲੈ ਕੇ ਆਓ ਨਾਲ। ਇਹ ਪੁਲ ਲੰਘਣਾ।
ਨਦੀ ਦਾ ਬੰਨ੍ਹ ਹੋ ਤੱਕ ਹੈ ਨਾ।
ਫਿਰ ਚੜ੍ਹ ਜਾਂਦੀ ਹੈ। ਹਾਂ। ਇਹਦਾ ਮੇਨ ਆ ਨਾ ਜਿਹੜੀ ਆ ਨਾਰਮਲ ਚੱਲਦੀ ਹੈ। ਹਾਂ। ਚੱਕਣ ਦਿੰਦੇ ਨਹੀਂ ਇਹ। ਉਹ ਭਰੀ ਜਾਂਦੇ ਟਰਾਲੀਆਂ।
ਪਾਣੀ ਸਾਫ਼ ਆ ਮੈਂ ਕਹਿੰਦਾ।
ਹਾਂ, ਪਾਣੀ ਸਾਫ਼ ਆ। ਦੇ ਕਿਸ ਤਰੀਕੇ ਦੇ ਮੱਛੀਆਂ ਫੜਦੇ ਹੋਣੇ ਸਾਰੇ। ਵੱਡੀ ਆ ਨਦੀ ਪੂਰੀ, ਬਹੁਤ ਪਾਣੀ ਖਿੱਚਦੀ ਹੋਣੀ ਆ ਇਹ। ਚੱਲੇ ਆ ਮਧੇਪੁਰੇ ਨੂੰ, ਤੇ ਮਧੇਪੁਰੇ ਜਾਣ ਵਾਲਿਆਂ ਰਹਿ ਗਿਆ ਜਾਣੀ ਇੱਥੋਂ 40 ਕੁ ਕਿਲੋਮੀਟਰ। ਤੇ ਖੇਤੀ ਦੇਖ ਸਕਦੇ ਆ ਬਿਹਾਰ ਦੀ, ਤੇ ਉਧਰ ਬੰਦਾ ਪਾਉਂਦਾ ਰੇਹ ਥਾਲੀ ਚ ਪਾ ਕੇ, ਕੜਾਹੀਆ ਜਿਹਾ ਮੈਨੂੰ ਲੱਗਦਾ, ਤੇ ਸਪੀਡ ਚੰਗੀ ਆ ਊਂ। ਤੇ ਪੂਰਾ ਫੁਰਤੀ ਨਾਲ ਜਾਂਦਾ ਤੇ ਲੇਬਰ ਕੰਮ ਕਰਦੀ ਹੈ ਖੇਤਾਂ 'ਚ। ਤੇ ਮਾਹੌਲ ਗ੍ਰੀਨ ਆ ਪੂਰਾ ਜਾਣੀ ਇੱਥੋਂ ਦਾ ਵੀ। ਮੱਕੀ, ਕਣਕ ਤੇ ਸਰ੍ਹੋਂ ਜ਼ਿਆਦਾ ਵਾ। ਵਿੱਚ ਵਿੱਚ ਹੈਗੀ ਆ ਆਪਣੀ ਅਰਹਰ ਵੀ ਲੱਗੀ ਹੋਈ ਆ। ਵਿੱਚ ਵਿੱਚ ਅਰਹਰ ਵੀ ਲੱਗੀ ਹੋਈ ਆ ਮੈਂ ਕਿਹਾ। ਸਾਲ ਦੀ ਫਸਲ ਆ ਅਰਹਰ ਤਾਂ, ਇੱਥੇ ਪੱਟਦੇ ਨਹੀਂ ਕਹਿੰਦੇ। ਸੁਪੌਲ ਵੀ ਜ਼ਿਲ੍ਹਾ ਵਾ। ਜਾਣੀ ਸੜਕਾਂ ਬਿਹਾਰ ਦੀਆਂ ਆਪਾਂ ਜਿਵੇਂ ਕਹਿ ਲਈਏ ਵੀ ਪੰਜਾਬ ਨਾਲੋਂ ਟੌਪ ਤੇ ਆ ਇਸ ਟਾਈਮ। ਆਹ ਸੜਕ ਤੁਸੀਂ ਦੇਖ ਸਕਦੇ ਆ, ਇਦੋਂ ਮਾੜੀ ਕੋਈ ਸੜਕ ਸਾਨੂੰ ਮਿਲੀ ਨਹੀਂ ਹਜੇ ਤੱਕ, ਜਦੋਂ ਦੇ ਐਂਟਰ ਹੋਏ ਆ ਅਸੀਂ ਯੂਪੀ ਤੋਂ ਬਾਅਦ ਬਿਹਾਰ 'ਚ। ਤੇ 17 ਨਾਲੋਂ ਜਾਣੀ ਬਹੁਤ ਜ਼ਿਆਦਾ ਸੁਧਾਰ ਆ। ਤੇ ਇੱਥੇ ਵੀ ਪੰਜਾਬ ਵਾਂਗੂ ਰੋਡ ਵੱਡੇ ਵੱਡੇ ਕੰਮ ਖਿੱਚੀ ਆਉਂਦੇ ਆ, ਬਹੁਤ ਜਾਣੀ ਜਾਲ ਵਿਛਾ ਰਹੇ ਆ ਰੋਡਾਂ ਦਾ। ਤੇ ਆਹ ਸੜਕ ਜਾਣੀ ਆਮ ਪਿੰਡਾਂ ਵਿੱਚ ਦੀ ਲੰਘਦੀ ਆ ਤੇ ਬਹੁਤ ਵਧੀਆ ਸੜਕਾਂ ਜਾਣੀ ਲੱਗੀਆਂ ਹੁਣ ਤੱਕ ਜਿੰਨਾ ਕੁ ਏਰੀਆ ਘੁੰਮ ਲਏ ਆ। ਰਾਹ ਰੂਹ ਪਤਾ ਨਹੀਂ ਕਿੱਧਰ ਦੀ ਆ।
ਮਧੇਪੁਰਾ ਪਹੁੰਚ ਗਏ ਸੀਗੇ ਤੇ ਹੋਟਲ 'ਚ ਠਹਿਰ ਕਰ ਲਈ ਆ। ਆਨੰਦਾ ਹੋਟਲ ਆ ਇਹ ਮਧੇਪੁਰ ਦੇ ਵਿੱਚ ਤੇ ਵਧੀਆ ਵਾ ਉਸ ਹਿਸਾਬ ਨਾਲ। ਤੇ ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ, ਇੱਧਰ ਉੱਧਰ ਪਜ਼ਲ ਹੋ ਗਏ ਅੱਜ, ਤੇ ਪਰ ਪਹੁੰਚ ਗਏ ਫਿਰ ਵੀ। ਤੇ ਪਹੁੰਚ ਗਏ ਇੱਥੇ। ਹੁਣ ਦੂਜੇ ਏਰੀਏ ਦੇ ਬੰਦੇ ਜਿਹੜੇ ਆਪਣੇ ਉੱਧਰ ਪਿੰਡ ਆਉਂਦੇ ਆ। ਤੇ ਅੱਜ ਡਾਇਰੈਕਸ਼ਨ ਦਿੱਤੀ ਸੀ ਨਿੰਦੀ ਨੇ ਥੋੜ੍ਹੀ ਜਿਹੀ, ਇੱਧਰ ਉੱਧਰ ਕਰਕੇ ਪਤਾ ਨਹੀਂ ਨਵੀਆਂ ਸੜਕਾਂ ਦਿਖਾਈਆਂ ਅੱਜ। ਤੇ ਬਾਕੀ ਚੱਲਦੇ ਆ ਫਿਰ ਰੂਮ 'ਚ ਕਰਦੇ ਆ ਰੈਸਟ। ਤੇ ਮੇਸੀ ਦਾ ਵੀ ਸ਼ਾਪਿੰਗ ਦਾ ਕੰਮ ਨਿਬੜ ਗਿਆ ਸੀ ਅੱਜ। ਤੇ ਬਾਕੀ ਕੱਲ੍ਹ ਨੂੰ ਫੇਰ ਜਾ ਵੜਨਾ ਉਹਦੇ ਕੋਲ ਸ਼ਾਮ ਨੂੰ। ਤੇ ਬਾਕੀ ਦਿਨੇ ਇੱਥੇ ਘੁੰਮ ਕੇ, ਯਾਨੀ ਇਹ ਰੋਡ ਤੇ ਹੀ ਲੰਘਦਾ ਜ਼ਿਆਦਾ ਟਾਈਮ ਜਿੱਦਣ ਦੇ ਤੁਰੇ ਹੋਏ ਆ। ਤੇ ਆਰਡਰ ਦਿੱਤਾ ਰੋਟੀ ਦਾ ਹੁਣ, ਤੇ ਫਿਰ ਰੈਸਟ ਕਰਦੇ ਆ ਫਿਰ। ਭੁੱਖ ਲੱਗੀ ਸੀ, ਕੰਮ ਖਿੱਚਤਾ ਆਪਾਂ ਟਾਈਮ ਨਾਲ ਹੀ। 10 ਵੱਜ ਗਏ ਤੇ ਲੱਗੇ ਕੌਫੀ ਪੀਣ। ਸੌਣਾ ਜੀ? 10 ਵੱਜ ਗਏ ਵੀਰੇ, ਰਹਿੰਦੇ 10 ਮਿੰਟ।
7 ਮਿੰਟ ਰਹਿੰਦੇ ਆ ਜੀ। 7 ਮਿੰਟ ਰਹਿੰਦੇ।
ਪੈ ਜਾ ਫਿਰ, ਉੱਠਣਾ ਵੀ ਹੈ ਸਾਰੇ। ਲੱਗ ਗਏ ਤਿਆਰੀ ਵਿਆਰੀ ਕਰਨ ਤੇ ਜਾਣਾ ਅੱਜ ਮਧੇਪੁਰਾ ਦੇ ਏਰੀਏ 'ਚ, ਜਿਹੜੇ ਆਲੇ ਦੁਆਲੇ ਆ, ਜ਼ਿਲ੍ਹੇ 'ਚ ਬੈਠੇ ਆ ਇੱਥੇ ਮਧੇਪੁਰਾ 'ਚ। ਤੇ ਨਿੰਦੀ ਸਾਹਿਬ ਰੈਡੀ ਹੋ ਰਹੇ ਆ ਤੇ ਬੱਬੂ ਨੇ ਤਿਆਰੀ ਪਹਿਲਾਂ ਖਿੱਚਤੀ ਅੱਜ ਸਾਰਿਆਂ ਤੋਂ। ਤੇ ਸਮਾਨ ਸਾਡਾ ਹਜੇ ਖਿਲਾਰਿਆ ਪਿਆ ਰੂਮ 'ਚ ਸਾਰਾ। ਤੇ ਬਾਕੀ ਖਾ ਕੇ ਆਲੂ ਵਾਲੇ ਪਰੌਂਠੇ ਤੇ ਤੁਰਦੇ ਆ ਫਿਰ। ਤੇ ਸ਼ਾਦੀ ਵੀ ਹੈ ਅੱਜ ਨੰਦੀ।
ਹਾਂ।
ਸ਼ਾਦੀ ਤੇ ਵੀ ਜਾਣਾ ਸ਼ਾਮ ਨੂੰ, ਮੇਸੀ ਕੋਲੇ ਪਹੁੰਚਣਾ ਵਾ ਫੇਰ। ਮਧੇਪੁਰਾ ਤੋਂ ਹੈਗਾ 3 ਘੰਟੇ ਦਾ ਰਾਹ, 120-22 ਕਿਲੋਮੀਟਰ ਹੋਣਾ ਤਕਰੀਬਨ, 40 ਆ ਮੈਨੂੰ ਲੱਗਦਾ, 40 ਆ ਇੱਥੋਂ। 3 ਘੰਟੇ ਲੱਗਣੇ ਆ, ਕਿਉਂਕਿ ਰੋਡ ਵਿੱਚ ਨਾ ਪਿੰਡਾਂ ਜਿਹਾਂ ਵਿੱਚ ਦੀ ਜਾਂਦੇ ਕਰਕੇ ਸਲੋ ਹੋ ਜਾਂਦੇ ਆ ਜਾਂਦੇ ਜਾਂਦੇ, ਸਾਰਾ ਟ੍ਰੈਫਿਕ ਜਿੰਨਾ ਵੀ ਆ। ਹੋਟਲ ਦੀ ਸਰਵਿਸ ਵਧੀਆ ਸੀ ਪੂਰੀ। ਹੋਟਲ ਹੈਗਾ ਆਨੰਦਾ ਤੇ ਰੂਮ ਸਿਰੇ ਆ ਪੂਰਾ। ਤੇ ਨਿੰਦੀ ਸਾਹਿਬ ਲੱਗਿਆ ਅਖਬਾਰ ਪੜ੍ਹਨ।
ਤੇ ਵੇਟ ਕਰ ਰਹੇ ਆ ਹੁਣ ਪਰੌਂਠਿਆਂ ਦੀ, ਆਲੂ ਵਾਲਿਆਂ ਦੀ, ਤੇ ਉਸ ਤੋਂ ਬਾਅਦ ਫਿਰ ਨਿਕਲਣਾ ਵਾ ਜਗਿੰਦਰ ਕੋਲੇ। ਸਫ਼ਰ ਸਾਡਾ ਤਕਰੀਬਨ ਹੁਣ ਤੱਕ ਪੂਰਾ ਗੁੱਡ ਰਿਹਾ ਤੇ ਬਾਹਲਾ ਚੱਕਰ ਨਹੀਂ ਪਿਆ ਕਿਤੇ, ਜਾਣੀ ਰੋਡ ਰਾਡ ਪੂਰੇ ਟੌਪ ਦੇ ਆ। ਜਿਵੇਂ 17 ਚ ਆਏ ਸੀਗੇ, 17 ਤੋਂ ਬਾਅਦ ਹੁਣ ਜਾਣੀ ਪੂਰਾ ਮਾਹੌਲ ਬਦਲਿਆ ਪਿਆ ਰੋਡਾਂ ਦਾ। ਤੇ ਰਾਤ ਰੂਤ ਨੂੰ ਵੀ ਕੋਈ ਐਂ ਬ੍ਰੇਕ ਨਹੀਂ ਪੈਂਦੀ। ਉਦੋਂ ਵੀ ਕੋਈ ਚੱਕਰ ਨਹੀਂ ਸੀ ਰਾਤ ਵਾਲਾ ਤਾਂ, ਪਰ ਉਦੋਂ ਰੋਡਾਂ ਦੀ ਪ੍ਰੋਬਲਮ ਸੀਗੀ ਤੇ ਕਿਉਂਕਿ ਨਦੀਆਂ ਨੁਦੀਆਂ ਦੇ ਕਈਆਂ ਦੇ ਪੁਲ ਬਣਦੇ ਆ ਤੇ ਉਹ ਪਤਾ ਨਹੀਂ ਲੱਗਦਾ ਫਿਰ ਰਾਤ ਨੂੰ ਹਨੇਰੇ 'ਚ। ਤਕਰੀਬਨ ਤਾਂ ਜਾਣੀ 90% ਜਿਵੇਂ ਆਪਾਂ ਰੋਡ ਕਹਿ ਲਈਏ ਵੀ ਟੌਪ ਟੌਪ ਹੀ ਆ, ਟਾਪੋ ਟਾਪ ਵਾਲਾ ਹੀ ਕੰਮ ਆ ਸਾਰਾ। ਚੱਲ ਖੋਲ ਨਹੀਂ ਕਰ ਸੈਟ ਵੈਟ ਇਹਨੂੰ। ਲੇਟ ਆਪਾਂ, ਮੇਰਾ 8 ਵੱਜ ਕੇ 7 ਮਿੰਟ ਹੋ ਗਏ ਵੀਰੇ, ਨਿਕਲਣਾ ਆਪਾਂ ਫਿਰ ਇੱਥੋਂ, ਲੇਟ ਆਪਾਂ।
ਪ੍ਰੋਟੀਨ ਤਾਂ ਬਹੁਤ ਭੇਜਤੇ ਆ।
ਦੋ ਦੋ ਆ ਨਾ।
ਤਸੱਲੀ ਹੋ ਜੂ
ਰੱਖ ਲਾ ਪਲੇਟਾਂ ਜੀ ਬਸ ਆਈ।
ਪਲੇਟਾਂ ਕੱਢ ਥੱਲੇ ਪਹਿਲਾਂ ਤਾਂ।
ਚੱਕ, ਚੱਲ ਇੱਕ ਇੱਧਰ ਰੱਖ। ਸੈੱਟ ਆ ਕੰਮ।
ਆ ਬੰਦ ਰਹਿਣ ਦੇ ਪਰੌਂਠੇ, ਬਾਕੀ ਬੰਦ ਹੀ ਰਹਿਣ ਦੇ ਹਜੇ।
ਆ ਚੱਕ ਬਈ, ਉਹ ਚ ਮੱਖਣ ਆ ਤੇਰਾ। ਹਾਂ, ਇੱਥੇ ਹੀ ਆਪਾਂ ਸੱਜੇ ਨੂੰ ਨਿਕਲ ਜਾਣਾ ਵਾ। ਬਾਹਰਲਾ ਮਾਹੌਲ ਦੇਖ ਸਕਦੇ ਕਿਵੇਂ ਧੁੰਦ ਸੀਗੀ ਪਹਿਲਾਂ, ਉੱਡ ਗਈ ਥੋੜੀ ਜਿਹੀ, ਦੂਰ ਹੋਊਗੀ ਹੁਣ, ਪਰ ਧੁੱਪ ਨਿਕਲ ਆਉਂਦੀ ਹੈ ਵਧੀਆ ਟਾਈਮ ਨਾਲ ਇੱਥੇ, ਕੋਈ ਬਾਹਲਾ ਨਹੀਂ ਚੱਕਰ ਹੈਗਾ। ਚੱਕ। ਦੇਖ ਲੈ, ਸੌਣਾ ਸੌਂ ਲਾ ਘੰਟਾ। ਨਿੰਦੀ ਤੇ ਬੱਬੂ ਚਲੇ ਗਏ ਗੱਡੀ 'ਚ ਸਮਾਨ ਰੱਖਣ ਤੇ ਨਿਕਲਦੇ ਆ ਫਿਰ, 9 ਵੱਜਣ ਵਾਲੇ ਹੀ ਆ। ਤੇ ਹੋਟਲ ਦੀ ਸਰਵਿਸ ਬਹੁਤ ਵਧੀਆ ਲੱਗੀ, ਆਨੰਦਾ ਹੋਟਲ ਮਧੇਪੁਰਾ ਚ ਆ ਇਹ। ਐਂਟਰ ਹੋਣ ਸਾਰ ਹੀ ਸੀਗਾ, ਨੇੜੇ ਹੀ ਆ ਜਦੋਂ ਇੱਧਰ ਆਉਂਦੇ ਆ ਆਪਾਂ ਸਮਸਤੀਪੁਰ ਵੱਲੋਂ। ਆ ਖੋਲ ਬਾਈ। ਹੈਂ?
ਆਹ ਲਫਾਫਾ ਮੈਨੂੰ ਸੀਗਾ, ਇਹਦੇ ਉੱਪਰ ਰਹਿ
ਆ ਮੂਹਰੇ ਰੱਖ ਦੀਂ ਬਿੱਲ ਜਿਹਾ ਜਿਹੜਾ। ਤੇ ਆ ਗਿਆ ਆਪਣਾ ਹੋਟਲ ਮਧੇਪੁਰਾ ਚ, ਤੇ ਨਾਲ ਹੀ ਇਹਦੇ ਅੱਖਾਂ ਦਾ ਹਸਪਤਾਲ ਆ। ਤੇ ਰੋਡ ਹਜੇ ਸ਼ਾਂਤ ਆ, ਸੁਬਾਹ ਦਾ ਮਾਹੌਲ ਆ ਇੱਥੇ ਵੈਸੇ ਵੀ ਸ਼ਾਂਤ ਹੀ ਰਹਿੰਦਾ, ਜ਼ਿਆਦਾ ਰੋਡ ਓਨੇ ਬਿਜੀ ਨਹੀਂ ਹੈਗੇ, ਕਿਉਂਕਿ ਥੋੜਾ ਜਿਹਾ ਹੁਣ ਜਿੱਥੇ ਸਾਨੂੰ ਪਰਸੋਂ ਚੌਥੇ ਜਿੱਦਣ ਆਏ ਆ, ਪਹਿਲੇ ਦਿਨ ਐਂਟਰ ਹੋਏ ਆ ਬਿਹਾਰ 'ਚ, ਉਦਣ ਪ੍ਰੋਬਲਮ ਆਈ ਸੀ, ਕਿਉਂਕਿ ਇੱਥੇ ਥੋੜਾ ਜਿਹਾ ਚੱਲਦਾ ਜਿਹੜੀ ਆਹ ਤਿਉਹਾਰ ਦਾ ਟਾਈਮ ਜਿਹਾ ਥੋੜਾ ਜਿਹਾ, ਤਾਂ ਕਰਕੇ ਰੋਡਾਂ ਥੋੜੇ ਜਿਹੇ ਹੋ ਜਾਂਦੇ ਜਾਮ, ਪਰ ਇੰਨਾ ਫਿਰ ਵੀ ਸਾਨੂੰ ਚੱਕਰ ਨਹੀਂ ਪਿਆ। ਤੇ ਗੱਡੀ ਦਾ ਬੁਰਾ ਹਾਲ ਹੋ ਗਿਆ ਕੱਲ ਫੇਰ, ਕਿਉਂਕਿ ਰਾਹ ਰੂਹ ਜਿੱਥੇ ਬਣਦੇ ਆ ਉੱਥੇ ਫਿਰ ਮਿੱਟੀ ਨਾਲ ਭਰ ਜਾਂਦੀ ਹੈ ਗੱਡੀ। ਚੱਲੀਏ ਬਈ।
ਇੱਥੇ ਆਪਾਂ ਨੂੰ ਹੈਗਾ ਵਾ 45 ਮਿੰਟ ਦਾ ਰਾਹ ਵਾ।
ਸਾਰੇ ਪਾਸੇ 45 ਮਿੰਟ ਦਾ ਰਾਹ ਹੀ ਆ ਉੱਥੇ ਆਪਾਂ। ਇੱਥੋਂ ਸਾਰੇ 45 ਮਿੰਟ ਦਾ ਹੈਗਾ ਨਾ।
Head southwest on Madhepura West Bypass Road to
ਫੁੱਲ ਪਸ਼ੂ ਬੰਨੇ ਹੋਏ ਗਾਈਆਂ ਗੁਈਆਂ ਇਹਨਾਂ ਦੇ ਆ ਸਾਰਿਆਂ ਦੇ।
ਇਹ ਤਾਂ ਰੋਕੀ ਫਿਰਦੇ ਤੇਰੇ ਵਾਂਗੂ ਸੜਕ ਸਾਰੀ ਆ।
ਰੇ ਗੰਗੋਰਾ ਗਊਆ ਹੈ।
ਮਧੂਬਨ।
Take the next right, then turn left.
ਇੱਥੇ ਫੋਟੋ ਨਾ ਕਰੀਏ ਯਾਰ।
ਇੱਥੇ ਕਰ ਲਓ ਫੜ ਕੇ।
ਲੋਕੇਸ਼ਨ ਦੇ ਤੂੰ।
ਮੱਕੀ ਵੀ।
ये जो मक्की पहले वाला है, तो कौन सा लगा है महीने में? 10वें में, 11वें में?
ये 9 में।
9 में है? उसके पहले क्या था?
इसमें बैगन था।
बैंगन, सब्जी वाला खेत है।
सब्जी वाला।
ठीक है। ये कौन सा बीज है मक्की का?
ये है।
अंदाजन तो होएगा, कौन सा बीज चलता है ज्यादा अपने इधर?
जानते हैं, कुछ तो 35-26 है।
35-26।
35-26।
कौन सी कंपनी का?
ये कंपनी तो ध्यान नहीं है।
पायनियर का तो नहीं है? नहीं, नहीं। ਮੈਂ ਕਿਹਾ ਜ਼ਿਆਦਾ ਉਹੀ ਚਲਾਉਂਦੀ ਹੈ ਬੀਜ ਆਪਣੇ।
पायनियर एक ही होगा।
कंपनी पायनियर का।
पायनियर एक होगा।
अपना नाम क्या है?
संजय मेहता।
संजय मेहता। ये गांव है?
ये वाला।
मधुबन। मधुबन, मधुबन का ही है। चलो, ये देखेगा वीडियो में तो पता चल जाएगा, पहचान लेगा भी हमारे गांव का है कि नहीं है, जो देखेगा आगे वीडियो में। ਆ ਗਏ ਜੋਗਿੰਦਰ ਦੇ ਪਿੰਡ ਤੇ ਆਪਣੇ ਮਧੇਪੁਰਾ ਤੋਂ ਕਿਸ਼ਨਗੰਜ ਪਿੰਡ ਆ, ਦੇਖ ਸਕਦੇ ਆ। ਤੇ ਸਾਰੇ ਪੁਰਾਣੇ ਬੰਦੇ ਆ ਆਪਣੇ ਚੀਮਨੇ ਵਾਲੇ। ਤੇ ਬਾਕੀ ਲਾਤੀ ਜੋਗਿੰਦਰ ਕੋਲੇ ਗੱਡੀ ਲਿਆ ਕੇ।
ਇੱਧਰ ਹੀ ਖੜਾ।
ਠੀਕ ਹੈ, ਕਿਵੇਂ ਆ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਧੰਨਵਾਦ ਤੇਰਾ ਪਹਿਲਾਂ ਤਾਂ ਮਿਲਣ ਲਈ ਵੀ ਤੂੰ ਘਰੇ ਹਾਜ਼ਰ ਅੱਜ।
ਅੱਜ ਮਿਲਿਆ ਤੂੰ।
ਦੂਜੀ ਵਾਰ ਉਹ ਕਹਿੰਦਾ ਸਾਜੀ ਮੇਰੇ ਹੁੰਦੇ ਤਾਂ ਆਈ ਹੋ।
ਆ ਕੇ ਦੇਖ ਲੈ ਫਿਰ।
ਮੈਂ ਕਹਿ ਦੇ ਯਾਰ, ਮੈਂ 24 ਤਰੀਕ ਨੂੰ ਮੈਂ ਆਏ ਹੈ।
ਅੱਛਾ।
ਹਾਂਜੀ, ਹਾਂਜੀ, ਹਾਂ।
ਜਿਹੜਾ ਬੰਦਾ ਲੋਕੇਸ਼ਨ ਭੇਜਿਆ ਸੀ, ਇਸ ਟਾਈਮ ਕਿੱਥੇ ਆ? ਉਧਰ ਸੀ ਉਹ?
ਹਾਂ, ਹਾਂ।
ਉੱਥੇ ਸੀ ਨਾ?
ਹਾਂਜੀ,
ਤਾਂ ਤਾਂ ਉੱਥੇ ਉਹ ਗੱਡੀ ਮੋੜਦਾ ਸੀ ਉਧਰ।
ਠੀਕ ਹੈ, ਠੀਕ ਹੈ।
ਜਿੱਥੇ ਆਉਣਾ ਨਾ, ਉੱਥੇ ਲੋਕੇਸ਼ਨ ਭੇਜਣਾ, ਜਿਵੇਂ ਤੂੰ ਇੱਥੇ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅਸੀਂ ਤਾਂ ਹੀ ਉਹ ਤੈਨੂੰ ਦੇਖ ਲਿਆ ਕਰਕੇ ਇੱਧਰ ਆ ਗਏ, ਨਹੀਂ ਉਧਰ ਮੋੜਦੇ ਸੀ ਗੱਡੀ।
ਹਾਂਜੀ, ਤਾਂ ਹੀ ਜਦ
ਉਹ ਉੱਥੇ ਪਰਲੇ ਪਾਸੇ ਸੀਗਾ, 2 ਕਿੱਲਾ ਪਰੇ।
ਹਾਂਜੀ, ਹਾਂਜੀ, ਉਹ ਬਸ ਨਾਲ ਹੀ ਸੀ ਉੱਥੇ ਪਰ।
ਠੀਕ ਆ।
ਹਾਂਜੀ, ਹਾਂ।
ਹੋਰ ਸੁਣਾ ਕਿੱਦਾਂ?
ਬਸ ਠੀਕ ਹੈ ਜੀ।
ਮੇਸੀ ਵੀ ਇੱਥੇ ਹੀ ਆ?
ਹਾਂਜੀ, ਹਾਂਜੀ, ਹਾਂ।
ਉਹ ਕੀ ਚੱਲਦਾ ਫਿਰ ਕੰਮ?
ਬਸ ਉਹ ਆਪ ਗਾਂ ਰੱਖਿਆ ਹੋਇਆ ਆਪਣਾ, ਹਾਂਜੀ, ਹਾਂਜੀ, ਹਾਂਜੀ।
ਬੜਾ ਬਾਈ ਤਾਂ ਇੱਧਰ ਹੀ ਸੀ ਦੂਸਰਾ।
ਹਾਂਜੀ, ਹਾਂ, ਬੜਾ ਭਾਈ ਇੱਥੇ ਆ, ਬੜਾ ਭਾਈ ਜੀ।
ਅੱਛਾ, ਨਾਲ ਹੀ ਆ ਉਹ ਵੀ।
ਹਾਂਜੀ।
ਤੇਰਾ ਕਿਹੜਾ?
ਮੇਰਾ ਉਹ।
ਆ ਨਾਲ ਹੀ ਇਕੱਠੇ ਹੀ ਆ ਸਾਰੇ।
ਇਕੱਠੇ ਹੀ
ਇੱਕ ਚ ਹੀ ਆ ਬਸ ਉਧਰ।
ਹਾਂਜੀ, ਹਾਂਜੀ।
ਸਾਰੇ। ਸਹੀ ਆ, ਆ ਜਾ।
ਅਸੀਂ ਠੰਡਾ ਲਿਆ ਫਿਰ ਆ ਗਿਆ ਸਰ।
ਪਾਣੀ ਲੈ ਆ, ਪਾਣੀ ਪੀ ਲੈਣਾ ਬਸ, ਕੋਈ ਨਾ।
ਅਰੇ ਭਗਵਾਨ।
ਕਹਿੰਦੇ ਨਹੀਂ ਆ ਗਿਆ।
ਹਾਂ, ਪਰਸੋਂ ਸੀਗਾ ਜੀ, ਪਰਸੋਂ ਮੈਨੂੰ ਮਿਲ ਕੇ ਗਿਆ ਸੀ ਸ਼ਾਮ ਨੂੰ।
ਅੱਛਾ।
ਹਾਂਜੀ, ਹਾਂਜੀ। ਹੈ ਹੀ ਪੈਨ, ਹੈ ਹੀ ਪਾਣੀ ਦੇ।
ਬਸ ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
ਆਪਣੇ ਚੱਲਦਾ ਨਹੀਂ ਨਾ ਉਦਾਂ, ਹਾਂਜੀ, ਆਪਣੇ ਬਦਲੀ ਹੋਊਗਾ ਤੁਹਾਡੇ, ਹਜੇ ਕੋਈ ਗੱਲ ਨਹੀਂ।
ਇੱਥੇ ਐਵੇਂ ਚੱਲਦੇ ਆ, ਹਾਂਜੀ, ਹਾਂਜੀ, ਹਾਂ।
ਚਲੋ।
ਹਾਂਜੀ। ਹਾਂ, ਹਾਂ।
ਪੂਰਾ ਡਰਾਈਵਰ ਸੀ ਉਹ।
ਹਾਂ।
ਫਿਰ ਮੁੜ ਕੇ ਨਹੀਂ ਹੋਰ ਉਹਨੇ ਕਿਸੇ ਨੇ ਕੰਮ ਕੀਆ?
ਨਹੀਂ,
ਬਸ ਮੁੜ ਕੇ ਨਹੀਂ ਗਿਆ ਬਸ।
ਨਹੀਂ, ਫਿਰ ਪਿੰਡ ਹੀ ਆ ਗਿਆ।
ਪਿੰਡੇ ਆ ਗਿਆ, ਫਿਰ ਇੱਥੋਂ ਲੈ ਲਿਆ, ਇੱਥੋਂ।
ਛੇਦੀ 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 ਨਾਲ ਹੁੰਦੇ ਸੀ ਉਹਦੇ।
ਹਾਂਜੀ, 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 ਹਾਂ।
ਇਹ ਮਧੂਬਨ ਛੇਦੀ ਦਾ ਪਿੰਡ ਆ?
ਨਹੀਂ, ਹਾਂ। ਛੇਦੀ ਕੇ ਪਿੰਡ ਔਰ ਹੈਗਾ ਜੀ।
ਇਹ ਕਿਹੜਾ ਵਾ ਉਹਦਾ?
ਇਹ ਜਿਹੜੇ ਨਾ ਮਧੂਬਨ ਆਏ ਹੈ।
ਅੱਛਾ।
ਹਾਂਜੀ, ਹਾਂ।
ਉਹਦੇ ਵਾਲਾ ਕਿਹੜਾ ਵਾ?
ਉਹਦਾ ਛੇਦੀ ਕੇ ਜਿਹੜੇ ਆ, ਉਹ ਤਿੰਨਕੋਣਵਾ ਪੜਦੇ ਆ।
ਅੱਛਾ।
ਮੁਰਲੀਗੰਜ ਕੇ ਪਾਸ ਹੈ ਜੀ।
ਅੱਛਾ, ਮੁਰਲੀਗੰਜ ਕੇ ਪਾਸ।
ਹਾਂਜੀ, ਹਾਂ।
ਬਹੁਤ ਬੰਦੇ ਰਹਿੰਦੇ ਸੀ ਉਹਨਾਂ ਦੇ ਬਾਹਰਲੇ ਘਰੇ, ਬਹੁਤ ਬੰਦੇ।
ਸਾਹਮਣੇ ਜਿਹੜਾ ਉਹਨਾਂ ਕੀ
ਹਾਂ, ਉਹਦੇ ਬੰਦੇ ਬਹੁਤ ਰਹਿੰਦੇ ਸੀ ਉੱਚ। ਪਸ਼ੂ ਵੀ ਉਹਨਾਂ ਦੇ ਉੱਥੇ।
ਪਸ਼ੂ ਵੀ ਉੱਥੇ ਹੀ ਸੀਗਾ।
ਹਾਂਜੀ, ਹਾਂਜੀ, ਹਾਂ, ਬਾਹਰਲੇ ਘਰੇ, ਬਾਹਰਲੇ ਘਰੇ।
ਬਾਕੀ ਪੜ੍ਹਾਈ ਦੀ ਆ ਤਾਂ ਲਾਈਨ ਫੜ ਹੀ
ਹਾਂ, ਕੁੜੀ ਵੀ ਜਿਹੜੇ ਆ, ਉਹ ਵੀ ਬੀਏ ਕੇ।
वो बीए किया है।
ਹਾਂਜੀ, ਹਾਂ।
पढ़ाई तो अच्छा किया।
ਚੱਲਦਾ ਪੇਪਰ, ਹਾਂਜੀ।
ਪੇਪਰ ਚੱਲਦਾ ਹੈ।
ਹਾਂਜੀ।
ਕਾਲਜ ਦੂਰ ਹੀ ਹੈ ਕਿ ਨੇੜੇ ਹੈ?
ਹਾਂਜੀ।
कहाँ चलता पढ़ाई?
ਸਕੂਲ?
ਦੂਰ ਹੈਗਾ ਜੀ, ਹਾਂ, ਦੂਰ ਹੈਗਾ ਜੀ।
ਕਿਹੜਾ ਸ਼ਹਿਰ ਵਾਲਾ?
ਸ਼ਹਿਰ ਇੱਥੇ ਹੈ ਤਾਂ ਕਿਸ਼ਨਗੰਜ ਇੱਥੇ ਪੜ੍ਹਦੇ ਆ। ਅੱਛਾ। ਮੇਰੇ ਇੱਥੇ।
ਬਹਿ ਜਾ ਤੂੰ, ਲੈ ਲੈ ਕੁਰਸੀ।
ਕੋਈ ਬਹਿ ਜਾਣੇ ਆ। ਉਹ ਤੋਂ ਬਾਅਦ ਹੁਣ ਇਹਨੂੰ ਸੈਂਟਰ ਦੇ ਦਿਆ ਦੂਰ ਜੀ ਇਹ।
ਸੈਂਟਰ ਦੂਰ ਦੇ ਦਿਆ।
ਹਾਂਜੀ, ਹਾਂਜੀ, ਹਾਂ। ਤੇ ਰੋਜ਼ ਜਦੋਂ ਹੁੰਦੇ ਆ, ਹੁਣ ਦੋ ਰੋਜ਼ ਗਿਆ ਪਿਆ। ਮੋਟਰਸਾਈਕਲ ਤੇ ਜਾਂਦੇ ਆ, ਮੋਟਰਸਾਈਕਲ ਤੇ ਜਾਂਦੇ ਆ ਜੀ।
ਮੋਟਰਸਾਈਕਲ ਤੇ ਜਾਂਦੇ ਆ।
ਹਾਂਜੀ, ਹਾਂਜੀ।
ਚਲੋ। ਉਹ ਰੋਸ਼ਨ ਦਾ ਪਿੰਡ ਕਿੱਥੇ ਹੈ?
रोशन के ਪਿੰਡ वही है, उधर है, ਤਿੰਨਕੋਣਵਾ ਹੈ ਜੀ।
ਹੈਂ?
ਤਿੰਨਕੋਣਵਾ ਜਿੱਥੇ ਛੇਦੀ ਕੇ ਪਿੰਡ ਹੈ ਜੀ।
अच्छा, वहाँ है।
हाँ जी, हाँ जी।
ਰਿੰਕੂ ਦਾ ਵੀ ਉਧਰ ਹੀ ਨਿਕਲਦਾ?
रिंकू के उधर ही निकलने हैं जी।
ਉਹੀ ਰੋਡ?
हाँ जी, हाँ, वही।
ਸੋਨੂੰ ਜਿਹੜਾ ਤੂੰ ਕਹਿੰਦਾ ਬੁਸ਼ਕਰ ਵਾਲਾ?
ਠੀਕ ਹੈ।
ਉਹਦਾ ਕੀ ਨਾਮ ਆ ਬੁਸ਼ਕਰ ਵਾਲੇ ਦਾ?
ਗੀਰ ਜਦੋਂ।
ਜਿਹੜਾ ਬੁਸ਼ਕਰ ਰਹਿੰਦਾ ਗੀਰ ਜਿਹਾ।
ਉਹ ਫਿਰ ਅੱਗੇ।
ਉਹ ਵੀ ਨਾਲ ਹੀ ਮਿਲਦਾ ਉਹਦਾ ਨਾ ਉਦਾਂ।
ਉਹ ਮੇਸੀ।
हाँ, वो गया जनरेटर स्टार्ट करने।
ਕੌਣ, ਮੇਸੀ?
जनरेटर, वो सरस्वती पूजा का संकल्प जो है ना, तो वही जनरेटर स्टार्ट।
सारे गाँव में बहुत
ਇਹ ਕਿੱਦਣ ਇਹ ਅਸਲੀ
ज्यादा
बहुत ज्यादा।
ਨਹੀਂ, ਇਹ ਅਸਲੀ ਦਿਨ ਕਿੱਦਣ ਆ? ਅੱਜ?
आज ही, आज ही।
आज ही है ना?
फर्स्ट आज।
प्रबंधन हो रहा है सभी 3 दिन से रास्ते रास्ते में, गांव गांव में अलग अलग है पूरा। कल तो मूर्ति ला रहा था।
बहुत।
ਹਰ ਇੱਕ ਠੀਕ ਹੈ। ਇੱਕ ਹੀ ਲੈ ਲੈਣਾ ਬਸ, ਇੱਕ ਹੀ ਲੈਣਾ ਜੀ, ਕਹਿੰਦਾ ਬਹੁਤ ਹੈ।
हाँ, हाँ।
ਉਹ ਨਹੀਂ, ਉਹ ਨਹੀਂ, ਨਹੀਂ, ਇੱਕ ਹੀ, ਉਹ ਇੱਕ ਹੀ ਲੈ ਬਸ, ਉਧਰ ਦੇ ਦੇਣਾ।
ਬਹੁਤ ਹੈ, ਬਹੁਤ ਹੈ।
ਇੱਕ ਹੀ ਬਹੁਤ ਹੈ। ਬੱਬੂ ਲੈ ਲਾ।
ਲੈ ਜਾ, ਲੈ ਜਾ। ਤੂੰ ਤਾਂ ਨਹੀਂ ਆਉਣਾ, ਅਸੀਂ ਤਾਂ ਆ ਗਏ ਨਾ। ਨਾ ਆ ਗਿਆ।
आ गया तो।
ਨਹੀਂ, ਹੁਣ ਜੋ ਤਾਇਆ ਜੀ ਚਲਾ ਗਿਆ, ਇਹ ਵੀ ਚਲੇ ਸਾਥ ਚਲਾ ਜਾਈ ਰਹਿਣਾ।
ਸਰਦਾਰ ਕੇ ਪੁੱਛ ਲੈ, ਉਹਨਾਂ ਨਾਲ ਲੈ ਕੇ ਆਓ ਨਾਲ। ਰਜਿੰਦਰ ਸਾਹਿਬ।
ਨਹੀਂ, ਬਸ ਉਹ ਵੀਰੇ ਵਾਲੇ ਚ।
ਨਹੀਂ, ਤਾਏ ਦਾ
ਉਹ ਨਹੀਂ, ਉਹ ਬਹੁਤ ਆ ਵੀਰੇ ਵਾਲੇ ਚ।
ਆ ਇੱਕ ਤੇ ਲੈ ਲੈਣਾ।
ਲੈ ਲਈ।
ਲੈ ਲਓ ਤੁਸੀਂ ਤਾਂ। ਕਿਵੇਂ ਚੱਲਦਾ ਫਿਰ? ਠੀਕ ਆ?
ठीक है।
ਠੀਕ, ਵਧੀਆ। ਤੇਰਾ ਹੀ ਕੰਮ ਚੱਲਦਾ ਚਲੋ।
काम सही है सारे।
चलता क्या है?
अब क्या करता है?
अभी हम तो वो में घरे है, गाय माल है।
तो पशु सामने
बस। माड़ा मोटा खेती है।
ਚਲੋ।
ਇਹ ਜੋਗਿੰਦਰ ਦਾ ਭਰਾ ਮੇਸੀ ਆ ਤੇ ਉਹਦੇ ਘਰ ਦੀ ਛੱਤ ਤੇ ਬੈਠੇ ਆ ਤੇ ਮਾਹੌਲ ਵਧੀਆ ਪੂਰਾ ਧੁੱਪ ਵਾਲਾ। ਇਹ ਜੋਗਿੰਦਰ ਦਾ ਭਰਾ ਵੱਡਾ ਵਾ ਬਦਰੀ, ਕਈ ਸਾਲ ਹੋ ਗਏ ਇਹ ਫਿਰ ਆਇਆ ਨਹੀਂਗਾ ਹੁਣ ਪੰਜਾਬ।
परमिंदर के पास है? अभी वहीं है?
वहीं है।
ਉੱਥੇ ਆ ਪੁਰਾਣਾ ਬੰਦਾ
अभी घर पर है, अभी घर पर है।
ਤਾਂ ਹੀ ਤੇ ਉੱਥੇ ਜਾਂਦਾ ਹੁੰਦਾ ਛੇਤੀ। ਜਦੋਂ ਛੇਤੀ ਜਾਊਗਾ ਪਹਿਲਾਂ ਇਹਨੇ ਉੱਥੇ ਫਮਨ ਵਾਲਾ ਜਾਣਾ ਵਾ।
हाँ।
ਇੱਧਰ ਤੇ ਆਊਗਾ ਤੇ ਇੱਕ ਰਾਤ ਰਹਿ ਕੇ ਆਊਗਾ।
आपका रिश्तेदार है?
ये सब हमरे वहाँ मामा है हमरा, जैसे तो वो मामे का सब बगल में है।
मंडी है।
ਇਹ ਆ ਗਿਆ ਮੇਸੀ, ਜੋਗਿੰਦਰ ਦਾ ਭਰਾ। ਇਹ ਵੀ ਹੁਣ ਪਿੰਡ ਹੀ ਰਹਿਣ ਲੱਗ ਗਿਆ ਵਾ, ਆਉਂਦਾ ਨਹੀਂ ਪੰਜਾਬ ਹੁਣ। ਤੇ ਆ ਗਿਆ ਬਦਰੀ, ਤੇ ਇਹ ਪਿੱਛੇ ਇਹ ਵੀ ਪੁਰਾਣਾ ਬੰਦਾ ਹੀ ਆ, ਚੀਮਨੇ ਆਉਂਦਾ ਇਹ ਵੀ। ਤੇ ਪਿੱਛੇ ਮੇਰੇ ਆਉਂਦਾ ਜੋਗਿੰਦਰ।
ठीक है, ठीक है।
ठीक है।
ਪੈਰੀਂ ਹੱਥ ਨਹੀਂ ਲਗਾਈਦਾ। ਤੂੰ ਦੱਸਣਾ। ਨਹੀਂ, ਨਹੀਂ।
बताता नहीं।
ਨਹੀਂ, ਰਹਿਣ ਦੇ।
ਆਪਣੇ ਨਹੀਂ ਚੱਲਦਾ ਏਦਾਂ। ਠੀਕ ਆ।
कोई बात नहीं, कोई बात नहीं।
ਲੱਗਦਾ ਆਪਦੇ ਆਪ ਨੂੰ ਏਦਾਂ। ਨਹੀਂ, ਚਲੋ ਜੇ ਜ਼ਿਆਦਾ ਬੜਾ ਫਿਰ ਤਾਂ ਹੁੰਦਾ ਉਮਰ ਤੇ।
अच्छी है, गए हैं वहाँ।
ਜੀਤੂ ਬੈਠਾ ਸੀ। ਮੈਂ ਤਾਂ ਇੰਨੇ ਮੈਂ ਜੀਤੂ ਹੁੰਦਾ।
आपका क्या नाम है?
पांडव कुमार।
पांडव कुमार।
आ रहा है इससे।
कितने है?
हाँ, बोलता है, पिन तो बड़का ओ, ये तो यहीं पर रहता है। डब्लू भाई कहेगा तब ना।
हैं? भाई करवा नहीं मरले तो
गीत का है क्या?
नहीं, नहीं, नहीं।
जगराओं का ही अपने चीमना ਪਿੰਡ ਹੀ ਹੈ।
सब मुश्किल में रहते बंदे सारे।
पहला बात क्या होगा?
ये फतेहपुर है।
क्या नाम है अपना?
अरुण यादव।
अरुण यादव।
इधर ही काम करते हैं?
जी।
इधर ही काम करते हैं कि जाते हैं इधर उधर?
पंजाब नहीं, पंजाब नहीं गया?
हम नहीं करते।
पहले?
नहीं, एक ठो लड़का है पंजाब में।
कहाँ पर रहता है?
वो बेटा गुरु प्रसाद,
गुरदासपुर।
हाँ। के बगल में बरसाली कौन है? बरसाली।
बरसाला।
बरसाला।
भाई मर गया है। गुरुदेव सरदार। बुचकर के बगल में।
बुचकर में ही, हाँ, बुचकर के बगल में है। हमारा गाँव वहीं का है।
चीमना गाँव है।
चीमना।
बुचकर, बरसाल।
हाँ, चिमना, चिमना।
चीमना है हमारा।
हाँ, चिमना, चिमना में है। वहाँ जो
ये इससे बड़ा बनेगा कि इतने चौड़ाई बनेगा इसका?
नहीं, नाप के हिसाब से है।
ये घर के लिए है, घर बनाना है इसे?
नहीं, घर नहीं। ये वैसे टाटी फड़क कहीं
ਜਿਹੜਾ ਸਕੂਟਰੀ ਤੇ ਨਹੀਂ ਫਿਰਦਾ ਹੁੰਦਾ।
जहाँ टूट गया है, वहाँ सेट कर दो।
रिपेयर करना है। जहाँ कंडम है, ये नया लग जाएगा। इसका कितना मियाद है? ये धूप में है, बारिश में, बारिश पड़ता है, धूप है, तो इसका कितना मियाद है?
नहीं समझे हम।
ये कितना टाइम खराब नहीं होता? कितने साल?
3, 4, 5।
बस। जो तूड़ी वाला बनाते हैं, जिसमें तूड़ी डालते हैं, वो तो बोलता है 15, 40 साल हो गया, 30 साल हो गया।
हाँ।
चल जाता है इतना?
हाँ, इन्हीं का है, ये बगल वाला मकान जो है ना।
ठीक है।
इन्हीं का है।
बांस सारा अपना ही है?
इसमें इनका भी है और दूसरा का भी है, उसके बाद हमारा
साझा है सभी घर का। जो काट लो, अपना अपना काटता है कि किसी का भी काट लेगा?
अपना, अपना, अपना।
दूसरे का नहीं काटेगा?
ऐसा नहीं होता।
ये बांस का क्या नाम है, क्योंकि ये ऐसे ही बांस ही है?
जी।
इसका जो बीज है, एक क्वालिटी है ना, कौन सा बीज है ये?
हाँ। हाँ, बीज है कि
हाँ।
ये जो है ना, ये नया कोपर है, इसको अलगा करके यहाँ से काट देगा, रोप दीजिएगा, हो जाएगा।
नहीं, नहीं, इसका बीज हो जो इसको बोलता है, ये वाला बढ़िया है बांस, दूसरा बढ़िया है, एक बोलता है दूसरा।
हमको पूरा सरदार।
इसको बोलते हैं चाब।
चाब?
हाँ, इसको बोलते हैं हरो।
हरो, ये दूसरा है?
हाँ।
ये हरो है?
हरो है।
ये चाप?
हाँ, चाब, चाब।
चाब, चाब।
हाँ। इसके बाद उधर है, वो उसको कहते हैं मकोर।
वो पतला है इससे?
हाँ, उसका मच्छी सूप बनता है।
तू कब आया घर से? 2 महीना हो गया।
यानी बढ़िया बांस है।
मिस्त्री के पास नहीं लगा जाके?
पता ही नहीं लग रहा था कि ये कहाँ पर है।
ਉਹਦਾ ਮਸ਼ੀਨ, ਉਹਨੇ ਤਾਰ ਪਾਈ ਸੀ ਲਿਆ ਕੇ। ਅੱਛਾ। ਇਹ ਤਾਂ ਕਿ ਸਾਡੀ ਉਮਰ ਥੋੜੀ।
ਇਧਰ ਲਗਾ ਦਿੰਦੇ ਆ।
ਚੱਲੀ ਨਹੀਂ ਹੱਥ।
हाँ, पानी है, मशीन। पानी है। वो भी पानी वाला है।
तेरे को लेने आए हैं, लेने तुम लोगों को लेने आए हैं, गाड़ी लेके आए हैं।
बैग वो उठा के।
हाँ, चलो लेके चलो।
वो जी कौन कौन सी है?
जान तो शायद जानता नहीं है।
हाँ।
हाँ, जानता था। हम देख रहे, पहचानता है इसको।
हम पहचान गया था।
देखिए, तुम लोगों को लेने आए हैं भाई।
किसको लेने आए हैं?
इन लोगों को।
तोरा का पुराना होता है, नाम ठेकान करते तब ना।
पंडित बनाए, पंडित।
ये रास्ता ऐसे ही छोड़ा है कि सरकारी रास्ता है?
नहीं, नहीं, ऐसे अपना रास्ता है।
मर्जी है, वो घर पीछे हो गया है।
ये सरकारी नहीं है, यादव में सरकारी नहीं होता है।
आ जाओ, आ जाओ, खड़े जाओ। तुम लोगों को तो फोटो खींचना, चलो तुम भी लोग उधर।
पीछे आ जाए इधर।
हाँ भाई, क्या हाल चाल है? और बढ़िया। सब्जी भी छोड़ दिया वहाँ भी है।
अब कहाँ खाएगा हम?
चाय बुढ़ी की मोटर पर था।
हाँ, हाँ, मेरा भाई है। कतो होना यार।
और भी? और ठीक है, क्या हाल है? ठीक है। आ गया ना तुम्हारे गाँव में? देख लो, सोच लिया तुम लोगों को। चलो, मैं क्या आए हैं, सब लोगों को जाना चाहिए।
ਪਾਗ ਵਾਲਾ ਨਹੀਂ ਦੇਖ ਲੋ।
ਹੈ ਕਿ ਨਹੀਂ?
ਪਗੜੀ ਦੇਖ ਲੋ ਨਾ, ਬਣਾ ਦੇਖ ਰਹੇ।
ਹੁਣ ਤੁਸੀਂ ਕਦੋਂ ਜਾਣਾ ਵਾ?
ਜਾਣਾ ਬਸ ਇੱਕ ਦੋ ਦਿਨ, ਮਹੀਨਾ ਖੰਡ ਲਈ ਚਲੇ ਜਾਣਾ।
ਅੱਛਾ, ਇੱਕ ਦੋ।
ਇਹ ਹੈਗਾ ਗੀਰਜ, ਗੀਰਜ ਦੇ ਪਿੰਡ ਆਏ ਸੀਗੇ ਤੇ ਇਹ ਸੀਗਾ 100, 125 ਕਿਲੋਮੀਟਰ ਦੂਰ ਕਿਤੇ ਗਿਆ ਹੋਇਆ ਕੰਮ ਤੇ ਇਹ ਲੇਟ ਹੋ ਗਿਆ। ਇਹਨੇ ਅੱਧਾ ਪੌਣਾ ਘੰਟਾ ਸਾਨੂੰ ਰੋਕ ਲਿਆ ਰੋਡ ਤੇ, ਤੇ ਸਾਡੇ ਕੋਲ ਟਾਈਮ ਸੀਗਾ ਖਿੱਚਵਾਂ ਪੂਰਾ ਤੇ ਪਰ ਫੇਰ ਵੀ ਅਸੀਂ ਕਿਹਾ ਵੀ ਚਲੋ ਬੰਦੇ ਨੂੰ ਮਿਲ ਕੇ ਜਾਵਾਂਗੇ, ਕਿਉਂਕਿ ਇੱਕ ਰੂਟ ਤੇ ਹੀ ਬਣਦੇ ਸੀ ਤਕਰੀਬਨ ਸਾਰੇ ਬੰਦੇ। ਇਹ 150 ਕਿਲੋਮੀਟਰ ਦੇ ਵਿੱਚ ਵਿੱਚ ਤਕਰੀਬਨ ਸਾਰਿਆਂ ਨੂੰ ਮਿਲ ਲਏ।
आलू तो उखड़ जाएगा।
हैं?
आलू तो उखड़ जाएगा।
कैसे उखड़? सारा आदमी तो इधर है।
चला जाएगा।
नहीं जाएगा, वो दूसरे का पकड़ लेगा काम।
ਬਾਕੀ ਇਹ ਦੇਖ ਸਕਦੇ ਹੋ ਚੱਕੀ, ਇਹ ਪੁਰਾਣਾ ਸਿਸਟਮ ਤੇ ਆਪਾਂ ਨੂੰ ਕਲਚਰ ਜਿਹੜਾ ਖਤਮ ਕਰ ਲਿਆ ਨਾ ਪੰਜਾਬ ਦਾ, ਤੇ ਇਹ ਤੇ ਆਉਣਾ ਪੈਣਾ ਆਪਾਂ ਨੂੰ। ਤੇ ਇਹਨੂੰ ਇਹ ਚੱਕੀ ਦਾ ਠੰਡਾ ਆਟਾ ਜਿਹਨੂੰ ਆਪਾਂ ਕਹਿੰਦੇ ਆ, ਤੇ ਮੋਟਾ ਆਟਾ ਵੀ ਇਹਦਾ ਵਾ। ਜਿਹੜੀਆਂ ਹੁਣ ਮਸ਼ੀਨਾਂ ਆਪਣੀਆਂ ਆ ਗਈਆਂ ਨਾ, ਬੂਰਾ ਕੱਢੀ ਜਾਂਦੇ ਆ ਵਿੱਚੋਂ ਸਾਰਾ, ਤੇ ਉਹਦੇ ਕਰਕੇ ਆਪਾਂ ਕਹਿੰਦੇ ਆ ਵੀ ਹੁਣ ਪਚਦੀ ਨਹੀਂ ਰੋਟੀ ਖਾਧੀ ਹੋਈ, ਤੇ ਇਹ ਸਿਸਟਮ ਤੇ ਆਉਣਾ ਪੈਣਾ ਆਪਾਂ ਨੂੰ ਦੁਬਾਰਾ। ਤੇ ਇਹ ਹੈਗੀ ਹੱਥ ਵਾਲੀ ਚੱਕੀ ਤੇ ਨਾਲੇ ਚੱਕਵੀਂ ਆ ਇਹ।
ਇਹ ਤੁਹਾਡੇ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦਾ, ਜਿਹੜਾ ਤੁਹਾਡਾ ਦਰਖਤ ਆ ਨਾ, ਪੇੜ ਪੂੜ ਜ਼ਿਆਦਾ ਹੈ ਨਾ।
यही बहुत ज्यादा है, नहीं तो बिहार में तो मर ही जाता।
ਹਾਂ।
ਜੇ ਪੇੜ ਨਾ ਹੋਗਾ ਤਾਂ
ਮਰ ਜਾਏਗਾ। ਆ ਜਿਹੜਾ ਮਈ ਜੂਨ ਜੁਲਾਈ ਆ ਗਿਆ।
ਗਰਮੀ ਨਹੀਂ ਪੈਂਦੀ ਹੈ।
बहुत गर्मी पड़ता है।
ਇਹ ਨੈਚੁਰਲ ਆ, ਪੱਖਾ ਜਿਹੜਾ ਚੱਲਣਾ ਠੰਡਾ ਪਸ਼ੂਆਂ ਨੂੰ।
पक्खा का लोड नहीं पड़ता है बाहर।
ਉਹੀ ਹੈ ਨਾ ਵੀ ਠੰਡਾ ਹੈ ਇਹ। पेड़ तो वैसे ठंडा होता है।
जो घर ही जाकर के उतना गर्मी लगेगा, जितना इधर ठंडा लगेगा ना, उतना पंखा का हवा नहीं लगता है।
ਨਹੀਂ, ਠੀਕ, ਓਕੇ।
ਇਹ ਆ ਗਿਆ ਰੋਡ ਨਹੀਂ ਉਹ।
ਹੈਂ?
ਹੁਣ ਚੜ੍ਹੇ ਆ ਰੋਡ ਤੇ। ਇਹ ਪ੍ਰਧਾਨ ਮੰਤਰੀ ਯੋਜਨਾ 18 ਫੁੱਟੀ ਸੜਕ ਜਿਵੇਂ ਬਣਦੀ ਆਪਣੇ, ਇਹ ਆ ਗਿਆ।
हाँ, अब बिहार इसमें आ गया, आ गया। नहीं तो साले इतना बिहार का रास्ता खराब था ना।